ਮਹਾਰਾਜਾ ਰਣਜੀਤ ਸਿੰਘ ਦੀ ਮਾਂ ਨੇ ਆਖਿਆ ਸੀ, ਪੁੱਤਰਾ, ਇੱਕ ਤੇ ਪਰਜਾ ਦੀ ਮਾਂ ਬਣ ਜੀਂ, ਦੂਸਰਾ ਗੁਰੂ ਰਾਮਦਾਸ ਪਾਤਸ਼ਾਹ ਦੇ ਪੁੱਛੇ ਤੋਂ ਬਿਨਾਂ ਕਿਤੇ ਨਾ ਜਾਈਂ। ਅਰਦਾਸ, ਆਸ ਤੇ ਵਿਸ਼ਵਾਸ ਤਿੰਨੇ ਚੀਜ਼ਾਂ ਤੇ ਸਿੱਖ ਰਾਜ ਦੇ ਸੂਰਜ ਚੜ੍ਹੇ। ਇੱਕ ਚਿੱਤਰਕਾਰ ਆਇਆ, ਕਹਿਣ ਲੱਗਾ, ਮਹਾਰਾਜਾ ਰਣਜੀਤ ਸਿੰਘ ਜੀ, ਮੈਂ ਤੁਹਾਡਾ ਚਿੱਤਰ ਬਣਾਉਣਾ, ਤੁਹਾਡੀ ਪੇਂਟਿੰਗ ਬਣਾਉਣੀ ਹੈ। ਪਤਾ ਕੀ ਕਹਿੰਦਾ? ਕਹਿੰਦਾ, ਫਿਰ ਚਿੱਤਰਕਾਰ ਸਾਹਿਬ, ਇਦਾਂ ਦਾ ਚਿੱਤਰ ਬਣਾਇਓ ਵੀ ਸਾਹਮਣੇ ਗੁਰੂ ਰਾਮਦਾਸ ਮਹਾਰਾਜ ਬੈਠੇ ਹੋਣ ਤੇ ਮੇਰਾ ਉਹਨਾਂ ਦੇ ਕਦਮਾਂ ਤੇ ਸਿਰ ਰੱਖਿਆ ਹੋਵੇ ਤੇ ਮਹਾਰਾਜ ਮੈਨੂੰ ਸੀਸ ਦੇ ਰਹੇ ਹੋਣ, ਐਦਾਂ ਦਾ ਚਿੱਤਰ ਬਣਾਇਓ। ਚਿੱਤਰਕਾਰ ਕਹਿੰਦਾ, ਰਣਜੀਤ ਸਿੰਘ ਜੀ, ਮੈਂ ਤੁਹਾਡਾ ਚਿੱਤਰ ਬਣਾਉਣਾ, ਤੁਸੀਂ ਰਾਜੇ ਆ ਸਿੱਖ ਰਾਜ ਦੇ। ਕਹਿੰਦਾ, ਨਹੀਂ, ਚਿੱਤਰ ਉਹਨਾਂ ਦੇ ਬਣਾਈਦੇ ਜਿਨ੍ਹਾਂ ਮੇਰੀ ਝੋਲੀ 'ਚ ਰਾਜ ਪਾਇਆ, ਮੈਂ ਤੇ ਮੰਗਤਾ ਗੁਰੂ ਰਾਮਦਾਸ ਜੀ ਦਾ। ਫਿਰ ਉਹਨਾਂ ਵਾਸਤੇ ਇੱਕ ਕਾਰੀਗਰ ਲੱਕੜ ਦਾ ਮੰਨਿਆ ਪਰਮੰਨਿਆ, ਕਿਉਂਕਿ ਰਾਜਿਆਂ ਦੇ ਬੰਦੇ ਹੀ ਫਿਰ ਸਪੈਸ਼ਲ ਹੁੰਦੇ ਆ ਨਾ, ਉਹਨਾਂ ਲਈ ਹਸਪਤਾਲ ਵੀ ਸਪੈਸ਼ਲ ਹੁੰਦੇ, ਉਹਨਾਂ ਦਾ ਕੱਪੜੇ ਵਾਲਾ ਵੀ ਸਪੈਸ਼ਲ ਹੁੰਦਾ, ਦਰਜੀ ਵੀ ਸਪੈਸ਼ਲ ਹੁੰਦੇ। ਉਹ ਕਹਿੰਦਾ, ਮੈਂ ਤੁਹਾਡੇ ਲਈ ਤਖਤ ਬਣਾਉਣਾ। ਤੇ ਰਣਜੀਤ ਸਿੰਘ ਨੇ ਆਖਿਆ, ਫਿਰ ਇਦਾਂ ਦੀ ਕੁਰਸੀ ਬਣਾਈਂ, ਦੁਨੀਆ ਦੇ ਕਿਸੇ ਕੋਨੇ ਤੇ ਵੀ ਉਹ ਡਾਹੀ ਹੋਵੇ ਤੇ ਉਹਦਾ ਮੂੰਹ ਗੁਰੂ ਰਾਮਦਾਸ ਦੇ ਦਰ ਵੱਲ ਹੋਵੇ। ਬਸ ਇਹ ਕਥਾ, ਇਹ ਕਹਾਣੀਆਂ ਇਸੇ ਕਰਕੇ ਆਪਾਂ ਸਾਰੇ ਸੁਣਦੇ ਵੀ ਸਾਡੇ ਅੰਦਰ ਵੀ ਕਿਤੇ ਸਮਝ ਆ ਜੇ। ਅਸੀਂ ਐਵੇਂ ਜਾ ਕੇ ਉੱਥੇ ਦਰਸ਼ਨ ਕਰਨ ਜਾਣਾ ਹੁੰਦਾ ਗੁਰੂ ਰਾਮਦਾਸ ਦੇ, ਤੇ ਐਵੇਂ ਬੰਦਾ ਉੱਥੇ ਖੜ੍ਹੇ ਪਹਿਰੇਦਾਰ ਨੂੰ ਕਰੀ ਜਾਊ, ਮੈਂ ਫਲਾਣੇ ਦਾ ਬੰਦਾ, ਮੇਰਾ ਪ੍ਰਧਾਨ ਸਾਹਿਬ ਚਾਚਾ ਲੱਗਦਾ, ਫਲਾਣਾ ਸਕੱਤਰ ਮੇਰਾ ਮਾਮਾ ਲੱਗਦਾ ਏ, ਫਲਾਣਾ। ਤੂੰ ਮਿਲਣ ਗੁਰੂ ਰਾਮਦਾਸ ਨੂੰ ਚੱਲਿਆ ਤੇ ਬੰਦਿਆਂ ਦੀ ਸਿਫਾਰਸ਼ ਕਰਨ ਡਿਆ। ਇਹ ਵੀ ਗੱਲ ਨੋਟ ਕਰਿਓ, ਕਦੇ ਗੁਰੂ ਰਾਮਦਾਸ ਦੇ ਘਰ ਕਿਸੇ ਬੰਦੇ ਦੀ ਸਿਫਾਰਸ਼ ਨਹੀਂ ਕਰੀਦੀ ਹੁੰਦੀ। ਮਹਾਰਾਜ ਨੇ ਆਖਿਆ, ਦੁਨੀਆ ਨਾ ਸਲਾਹੇ ਜੋ ਮਰ ਵੰਝਸੀ, ਲੋਕਾਂ ਨਾ ਸਲਾਹੇ ਜੋ ਮਰ ਖਾਗਤੀ। ਕੋਈ ਨਹੀਂ, ਜੇ 2 ਘੰਟੇ ਸੰਗਤ ਵਿੱਚ ਲੱਗ ਵੀ ਗਏ ਨਾ ਕਿਤੇ, 84 ਕਦਮਾਂ ਦਾ ਪੁਲ ਹੈ, 2 ਘੰਟੇ ਸੰਗਤ ਵਿੱਚ ਰਲ ਕੇ ਜਾਈਂ, ਜਾ ਗੁਰੂ ਰਾਮਦਾਸ ਤੇਰੀ 84 ਕੱਟ ਕੇ ਰੱਖ ਦੇਣਗੇ।